Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਬੀਤੇ ਦਿਨ ਲੁਧਿਆਣਾ ਤੋਂ ਸਾਂਸਦ Ravneet Singh Bittu congress ਨੂੰ ਅਲਵਿਦਾ ਕਹਿ ਕੇ ਭਾਜਪਾ 'ਚ ਸ਼ਾਮਲ ਹੋ ਚੁੱਕੇ ਨੇ, ਤਾਂ ਉਹਨਾਂ ਦੇ ਖਾਸ ਦੋਸਤ ਸਾਡੇ ਨਾਲ ਮੌਜੂਦ ਨੇ, ਸਾਬਕਾ ਮੰਤਰੀ Bharat Bhushan Ashu. ਆਸ਼ੂ ਜੀ, ਖਾਸ ਮੈਂ ਕਿਹਾ ਤੁਹਾਡੀ ਦੋਸਤੀ ਦੇ ਚਰਚੇ ਬਹੁਤ ਸੀਗੇ ਬਿੱਟੂ ਦੇ ਨਾਲ, ਤੁਹਾਨੂੰ ਪਹਿਲਾਂ ਪਤਾ ਸੀ ਕਿ ਬਿੱਟੂ ਜੀ ਹੁਣ ਜਾ ਰਹੇ ਨੇ congress ਨੂੰ ਛੱਡ ਕੇ ਭਾਜਪਾ 'ਚ?
ਪਹਿਲੀ ਗੱਲ, ਦੋਸਤੀ ਅੱਜ ਵੀ ਹੈ, ਮੇਰੇ ਵੱਲੋਂ ਤਾਂ ਐਟਲੀਸਟ ਪੂਰੀ ਦੋਸਤੀ ਹੈ। ਦੂਸਰਾ, ਉਹ ਮੇਰਾ ਖਿਆਲ ਆਪਣੇ ਪਰਿਵਾਰ ਨੂੰ ਨਹੀਂ ਦੱਸ ਕੇ ਗਿਆ, ਕਿਉਂਕਿ ਕੱਲ੍ਹ ਸ਼ਾਮ ਨੂੰ ਜਦੋਂ ਮੀਟਿੰਗ ਚੱਲ ਰਹੀ ਸੀਗੀ ਤਾਂ ਗੁਰਕੀਰਤ ਜੀ ਉੱਥੇ ਹੀ ਬੈਠੇ ਸੀਗੇ, ਉਹਨਾਂ ਨੂੰ ਆਪ ਅੱਧਾ ਘੰਟਾ ਪਹਿਲਾਂ ਮੈਸੇਜ ਆਉਂਦਾ ਵੀ ਉਹ ਜੁਆਇਨ ਕਰ ਰਹੇ ਨੇ। ਅਤੇ ਜੇ ਉਹ ਪਰਿਵਾਰ 'ਚ ਨਹੀਂ ਗੱਲ ਕਰਦਾ ਤਾਂ ਅਸੀਂ ਤਾਂ ਐਕਸਟੈਂਡਡ ਫੈਮਿਲੀ ਹਾਂ, ਫਿਰ ਬਾਹਰਲੇ ਬੰਦੇ ਆ ਜਾਂਦੇ ਆ, ਦੋਸਤੀ ਚਾਹੁੰਦੇ ਹਾਂ, ਸਾਡੇ ਨਾਲ ਕਿੱਥੋਂ ਹੋਣੀ ਹੈ। ਮੇਰਾ ਖਿਆਲ ਉਹਨਾਂ ਦਾ ਆਪਦਾ ਹੀ ਡਿਸੀਜਨ ਹੈ, ਕਿਸੇ ਨੇ ਉਹਨਾਂ ਨਾਲ ਕੋਈ ਗੱਲਬਾਤ ਜਾਂ ਕਿਸੇ ਨਾਲ ਉਹਨਾਂ ਨੇ ਰਾਏ ਮਸ਼ਵਰਾ ਕਰਕੇ ਨਹੀਂ ਇਹ ਡਿਸੀਜਨ ਲਿਆ।
ਬਿੱਟੂ ਜੀ, ਤੁਸੀਂ ਆਸ਼ੂ ਜੀ ਕਾਫੀ ਨੇੜੇ ਸੀਗੇ ਬਿੱਟੂ ਜੀ, ਤੁਹਾਨੂੰ ਕੀ ਲੱਗਦਾ ਕੀ ਕਾਰਨ ਹੋਣਗੇ ਬਿੱਟੂ ਜੀ ਦੇ ਪਾਰਟੀ ਛੱਡਣ ਦੇ?
ਇਹ ਕਾਰਨ ਉਹਨਾਂ ਨੂੰ ਪਤਾ, ਮੈਨੂੰ ਤਾਂ ਕੋਈ ਨਜ਼ਰ ਹੀ ਨਹੀਂ ਆਉਂਦਾ। ਮੈਨੂੰ ਤਾਂ ਜਦੋਂ ਅੱਜ ਇਹ ਦੇਖੀਏ ਵੀ ਸਾਰੀਆਂ ਟਿਕਟਾਂ ਜਦੋਂ ਵੰਡਣ ਦਾ ਟਾਈਮ ਹੈ, ਸਿਟਿੰਗ ਐਮਪੀਆਂ ਦੇ ਅਗੇਂਸਟ ਕੋਈ ਨਾ ਕੋਈ ਬੰਦਾ ਟਿਕਟ ਮੰਗਦਾ, ਇੱਕ ਲੁਧਿਆਣੇ ਦੀ ਵਾਹਦ ਇਹੋ ਜਿਹੀ ਸੀਟ ਜਿਹੜਾ ਇਕੱਲਾ ਬਿੱਟੂ ਦਾ ਨਾਮ ਜਾਂਦਾ, ਕੋਈ ਇੱਥੇ ਟਿਕਟ ਨਹੀਂ ਮੰਗਦਾ ਉਹਦੇ ਅਗੇਂਸਟ। ਇਹੋ ਜਿਹੇ ਮਾਹੌਲ ਦੇ ਵਿੱਚ ਹਾਈ ਕਮਾਂਡ ਉਹਨੂੰ ਐਕਨੋਲਜ ਕਰਦੀ ਹੋਵੇ, ਐਡਮਾਇਰ ਕਰਦੀ ਹੋਵੇ, ਇਸ ਮਾਹੌਲ ਦੇ ਵਿੱਚ ਉਹਨਾਂ ਦਾ ਛੱਡ ਕੇ ਜਾਣਾ ਤਾਂ ਕੀ ਕਾਰਨ ਬਣਦਾ? ਨਾ ਉਹਨਾਂ ਨੂੰ ਸਫੋਕੇਸ਼ਨ, ਨਾ ਕੋਈ ਟਿਕਟ ਦੀ ਡਿਨਾਇਲ, ਸਭ ਕੁਝ ਠੀਕ ਸੀ ਤਾਂ ਫਿਰ ਕਿਉਂ ਗਏ? ਫਿਰ ਇਸ ਕਰਕੇ ਹੀ ਗਏ ਨਾ ਵੀ ਅੱਜ ਇੱਧਰ ਸੰਘਰਸ਼ ਹੈ ਅਤੇ ਉੱਧਰ ਥੋੜ੍ਹੀ ਸਹੂਲੀਅਤ ਹੈ ਅਤੇ ਆਰਾਮ ਹੈ ਅਤੇ ਪਾਵਰ ਹੈ, ਵੀ ਹਮੇਸ਼ਾ ਪਾਵਰ ਦੇ ਮਗਰ ਹੀ ਰਹਿਣਾ। ਲੀਡਰ ਉਹ ਹੈ ਜਿਹੜਾ ਸੰਘਰਸ਼ ਚੋਂ ਨਿਕਲਦਾ ਹੈ। ਬਦਕਿਸਮਤੀ ਨਾਲ ਇਹ ਸੰਘਰਸ਼ ਚੋਂ ਨਹੀਂ ਨਿਕਲੇ, ਇਹਨਾਂ ਨੂੰ ਪਾਵਰ ਹਮੇਸ਼ਾ ਹੀ ਉਹਨਾਂ ਦੀ ਸ਼ਹਾਦਤ ਕਰਕੇ ਸਰਦਾਰ ਬੇਅੰਤ ਸਿੰਘ ਜੀ ਦੀ, ਜਿਨ੍ਹਾਂ ਨੇ ਪੰਜਾਬ ਲਈ congress ਪਾਰਟੀ ਦੇ ਅਸੂਲਾਂ 'ਤੇ ਚੱਲਦੇ ਹੋਏ ਕੁਰਬਾਨੀ ਦਿੱਤੀ, ਉਹਨਾਂ ਦੇ ਕਰਕੇ ਇਹਨਾਂ ਨੂੰ ਹਮੇਸ਼ਾ ਮਿਲਦਾ ਰਿਹਾ ਸਾਰਾ ਕੁਛ। ਅਤੇ ਜੇ ਆਪਣੇ ਦਾਦੇ ਦੇ ਅਸੂਲ ਅਤੇ ਉਹਨਾਂ ਦੀ ਜ਼ਿੰਦਗੀ ਦੇ ਤਰੀਕੇ 'ਤੇ ਜਾਂਦੇ ਤਾਂ ਫਿਰ ਤਾਂ congress ਛੱਡ ਕੇ ਹੀ ਨਾ ਜਾਂਦੇ। ਉਹਨਾਂ ਨੇ ਉਸ ਮੌਕੇ congress ਨੂੰ ਇੱਥੇ ਸਾਂਭ ਕੇ ਰੱਖਿਆ ਜਦੋਂ congress ਦਾ ਨਾਮ ਲੈਣ ਨੂੰ ਤਿਆਰ ਨਹੀਂ ਸੀ। ਅੱਜ ਤਾਂ congress ਫਿਰ ਬੜੀ ਬਿਹਤਰ ਪੋਜੀਸ਼ਨ 'ਚ ਹੈ, ਪਰ ਕਿਉਂ ਗਏ ਹੈ? ਉਹ ਇਸੇ ਕਰਕੇ ਵੀ ਸਹੂਲੀਅਤ, ਆਰਾਮ ਅਤੇ ਰਿਸੋਰਸਿਸ ਉੱਧਰ ਹੈਗੇ ਆ, ਪਾਵਰ ਉੱਧਰ ਹੈ, ਇੱਧਰ ਸੰਘਰਸ਼ ਹੈ, ਇੱਥੇ ਲੋਕਾਂ ਦੇ ਪਿੱਛੇ ਸੜਕਾਂ 'ਤੇ ਉੱਤਰ ਕੇ ਲੜਨਾ ਵੀ ਪੈਣਾ ਹੈ ਅਤੇ ਅੱਗੇ ਉਹ ਲੜਾਈ ਚੰਡੀਗੜ੍ਹ ਔਰ delhi ਤਾਈਂ ਵੀ ਜਾਣੀ ਹੈ।
ਬਿਲਕੁਲ ਆਸ਼ੂ ਜੀ, ਜਿਵੇਂ ਤੁਸੀਂ ਕਿਹਾ ਬਹੁਤ ਸਾਰੇ ਲੀਡਰ ਨੇ congress, ਜਿਹੜੇ ਵੱਡੇ ਲੀਡਰ ਨੇ, ਕਹਿੰਦੇ ਬੇਅੰਤ ਸਿੰਘ ਦੇ ਪਰਿਵਾਰ ਦਾ ਨਾਮ ਜੁੜਿਆ ਇਹਨਾਂ ਦੇ ਨਾਲ ਬਹੁਤ ਵੱਡਾ ਸੀਗਾ। ਚੋਣਾਂ ਦਾ ਦੌਰ ਹੈ, ਪਾਰਟੀਆਂ ਛੱਡ ਕੇ ਜਾਣਾ ਜਾਂ ਫਿਰ ਪਾਰਟੀਆਂ ਵਿੱਚ ਆਉਣਾ ਇਹ ਲਗਭਗ ਚਾਲੂ ਰਹਿੰਦਾ, ਚਾਹੇ ਵਿਧਾਨ ਸਭਾ ਦੇ ਚੋਣਾਂ ਹੋਣ ਜਾਂ ਲੋਕ ਸਭਾ ਦੇ ਚੋਣਾਂ ਹੋਣ। ਪਰ ਜਦੋਂ ਇੱਕ ਟਕਸਾਲੀ ਪਰਿਵਾਰ ਦਾ ਬੰਦਾ, ਜਿਸ ਨੂੰ congress ਨੇ 3 ਵਾਰ MP ਬਣਾਇਆ, ਉਹਨਾਂ ਦੇ ਚਾਚੇ ਦੇ ਮੁੰਡੇ ਨੂੰ ਮੰਤਰੀ ਬਣਾਇਆ, ਭੂਆ ਨੂੰ ਮੰਤਰੀ ਬਣਾਇਆ, ਤਾਏ ਨੂੰ ਮੰਤਰੀ ਬਣਾਇਆ, ਕੀ ਲੱਗਦਾ ਕਿ ਉਹਨਾਂ ਦੇ ਜਾਣ ਨਾਲ ਵੀ ਦੁੱਖ ਜ਼ਰੂਰ ਹੈ ਜਾਂ ਫਿਰ congress ਨੂੰ ਕੋਈ ਨੁਕਸਾਨ ਵੀ ਹੋਏਗਾ?
ਨਹੀਂ, ਦੇਖੋ, ਜਦੋਂ ਕੋਈ ਪਰਿਵਾਰ ਦੇ ਵਿੱਚੋਂ ਵੀ ਬੰਦਾ ਜਾਂਦਾ ਨਾ ਤਾਂ ਇੱਕ ਝਟਕਾ ਜ਼ਰੂਰ ਲੱਗਦਾ ਹੈ, ਪਰ congress ਪਾਰਟੀ ਇਮੀਡੀਏਟਲੀ ਕੱਲ੍ਹ ਜਦੋਂ ਝਟਕਾ ਲੱਗਿਆ ਵੀ, ਕਿਉਂਕਿ ਹੋਇਆ ਹੀ ਸਾਰਾ ਇੱਕੋ ਦਮ ਅਚਾਨਕ, ਤੇ ਉਹ ਅਚਾਨਕ ਇਸ ਝਟਕੇ ਤੋਂ 2-3 ਘੰਟੇ 'ਚ ਹੀ ਉੱਭਰ ਕੇ ਸਾਡਾ ਵਰਕਰ, ਅੱਜ ਮੈਂ ਰਾਤ ਦਾ ਹੀ ਵਰਕਰਾਂ ਨੂੰ ਮਿਲ ਰਿਹਾ, ਫੋਨ ਆ ਰਹੇ ਹੈ, ਬੰਦੇ ਮਿਲਣ ਆ ਰਹੇ, ਬਾਹਰ ਵੀ ਤੁਸੀਂ ਦੇਖਿਆ, ਉਹ ਸਾਰਿਆਂ ਦੇ ਮਨ 'ਚ ਇੱਕੋ ਹੀ ਹੈ ਵੀ ਸਾਡੇ ਨਾਲ ਧੋਖਾ ਹੋਇਆ ਤੇ ਆਪਾਂ ਇਹਦਾ ਜਵਾਬ ਦੇਣਾ। ਸੋ ਜਦੋਂ ਇਹ ਜਜ਼ਬਾ ਆ ਜਾਏ, ਵਰਕਰ ਲੜਨ ਨੂੰ ਤਿਆਰ ਹੋ ਜਾਏ। ਮੈਂ ਤਾਂ ਧੰਨਵਾਦੀ ਹਾਂ ਬਿੱਟੂ ਜੀ ਦਾ ਵੀ ਵਰਕਰ ਸਾਡਾ ਅਵੇਸਲਾ ਜਿਹਾ ਹੋਇਆ ਸੀ, ਯਾਰ ਕਿਸ ਤਰੀਕੇ ਬਿੱਟੂ ਨੂੰ ਜਿਤਾਵਾਂਗੇ। 10 ਸਾਲ ਦੀ ਐਂਟੀ ਇਨਕੰਬੈਂਸੀ ਹੋ ਜਾਂਦੀ ਸੀ, ਅਸੀਂ ਰੋਜ਼ ਉਹਨਾਂ ਜੋਸ਼ ਭਰਦੇ ਸੀਗੇ, ਅੱਜ ਜੋਸ਼ ਨਾਲ ਫਿਰਦੇ ਆ ਵੀ ਯਾਰ ਹੁਣ ਜਵਾਬ ਦੇਣਾ ਯਾਰ।
ਕੀ ਲੱਗਦਾ ਵਰਕਰਾਂ 'ਚ ਵਾਕਈ ਨਿਰਾਸ਼ਾ ਸੀਗੀ ਬਿੱਟੂ ਨੂੰ ਲੈ ਕੇ?
ਕਿਤੇ ਨਾ ਕਿਤੇ ਇਹ ਸੀ, ਕੋਈ ਕਮਜ਼ੋਰੀਆਂ ਸੀਗੀਆਂ, ਬਿੱਟੂ ਜੀ ਦੀ ਆਪ ਦੀ ਮਸਰੂਫੀਅਤ ਹੋ ਸਕਦੀ ਹੈ। ਮੈਂ ਐਵੇਂ ਹੀ ਦੋਸਤ ਰਿਹਾ, ਕਿਸੇ 'ਤੇ ਇਲਜ਼ਾਮ ਨਹੀਂ ਲਗਾਉਂਦਾ, ਤੇ ਨਹੀਂ ਉਹ ਟਾਈਮ ਦੇ ਸਕੇ ਜਾਂ ਫੋਨ 'ਚ ਨਾ ਚੱਕਣਾ ਉਹਨਾਂ ਦੀ ਇੱਕ ਆਦਤ ਹੈ, ਕਮਜ਼ੋਰੀ ਹੈ, ਤੇ ਉਸ ਕਰਕੇ ਨਾਰਾਜ਼ਗੀਆਂ ਸੀਗੀਆਂ। ਤੇ ਪਰ ਉਹ ਅੱਜ ਨਾਰਾਜ਼ਗੀਆਂ ਛੱਡ ਕੇ ਸਿਰਫ ਇੱਕੋ ਹੀ ਗੱਲ ਆ ਜਾਂਦਾ ਵੀ ਜਿਹਦੇ ਲਈ ਅਸੀਂ ਇੰਨਾ ਕੁਛ ਹੋਣ ਦੇ ਬਾਵਜੂਦ ਕੰਪੇਨ ਕਰਨ ਜਾਂਦੇ ਸੀਗੇ, ਤਾਂ ਉਹਨੇ ਇਹੋ ਜਿਹਾ ਡਿਸੀਜਨ ਲੈ ਕੇ ਸਾਡੇ ਨਾਲ ਕਿਤੇ ਨਾ ਕਿਤੇ ਧੋਖਾ ਕੀਤਾ। ਹਾਂ, 2, 4, 5, 10 ਬੰਦਿਆਂ ਨਾਲ ਡਿਸਕਸ ਕਰਕੇ ਜਾਂਦੇ ਤਾਂ ਕੋਈ ਗੱਲ ਹੁੰਦੀ ਵੀ ਹਾਂ ਮੈਂ ਦੱਸ ਕੇ ਗਿਆ ਬਈ। ਅੱਜ ਅਚਾਨਕ ਲੈ ਲਿਆ ਫੋਰ ਨੋ ਰੀਜ਼ਨ, ਨਾ ਕੋਈ ਇੱਥੇ ਕੋਈ ਪ੍ਰੋਬਲਮ, ਨਾ ਕੋਈ ਇੱਥੇ ਕੋਈ ਟਿਕਟ ਦਾ ਰੌਲਾ, ਨਾ ਕੋਈ ਕਿਸ ਕਰਕੇ ਜਾਣਾ, ਸਮਝ ਤੋਂ ਬਾਹਰ ਆ ਕਿਸੇ ਲਈ। ਬਈ ਯਾਰ ਇੰਨਾ ਕੁਛ ਮਾਣਿਆ ਇਸ ਸਰਕਾਰਾਂ 'ਚ, ਚੀਫ ਮਿਨਿਸਟਰੀਆਂ, ਹਰ ਤਰ੍ਹਾਂ ਦਾ ਤੁਹਾਨੂੰ ਰੁਤਬਾ ਮਿਲਿਆ ਹੈ, ਤੇ ਫਿਰ politics ਤਾਂ ਇਹੋ ਜਿਹੀ ਚੀਜ਼ ਹੈ ਵੀ ਸੰਘਰਸ਼ ਪੈਰ ਪੈਰ 'ਤੇ ਹੁੰਦਾ। ਜਦੋਂ ਤੁਸੀਂ ਪਾਵਰ 'ਚ ਵੀ ਹੋਵੋ ਤਾਂ ਵੀ ਸੰਘਰਸ਼ ਕਰਨਾ ਪੈਂਦਾ। ਜੇ ਸੰਘਰਸ਼ 'ਤੇ ਡਰ ਕੇ ਤੁਸੀਂ ਸਹੂਲੀਅਤ ਲੈਣ ਲਈ ਕਿਸੇ ਪਾਰਟੀ ਤੋਂ ਲੜਨ ਚਲੇ ਜਾਂਦੇ ਹੋ, ਤਾਂ ਦੋਸਤ ਜਿਹੜਾ ਬੇਸਿਕ ਕਰੈਕਟਰ ਹੈ ਨਾ ਇੱਕ ਪੋਲੀਟੀਸ਼ਨ ਦਾ, ਉਹੀ ਤੁਸੀਂ ਖਤਮ ਕਰ ਜਾਂਦੇ ਹੋ।
ਨਾਰਾਜ਼ਗੀ ਸੀ ਕਿ ਕਿਸੇ ਨਾਲ, ਪੰਜਾਬ ਦੀ ਲੀਡਰਸ਼ਿਪ ਨਾਲ ਜਾਂ ਫਿਰ delhi ਲੀਡਰਸ਼ਿਪ ਨਾਲ?
ਮੈਨੂੰ ਨਹੀਂ ਲੱਗਦਾ, ਉਹ ਉਹਦੇ ਨਾਲ ਸਾਰੇ ਹੀ ਉਹਦੇ ਦਾਦਾ ਜੀ ਕਰਕੇ ਬੜੇ ਪਿਆਰ ਮੁਹੱਬਤ ਨਾਲ ਪੇਸ਼ ਆਉਂਦੇ ਸੀਗੇ। ਅਸੀਂ ਸਾਰਾ ਲੁਧਿਆਣਾ, ਲੁਧਿਆਣੇ ਦੀ ਲੀਡਰਸ਼ਿਪ ਬਹੁਤ ਰਿਗਾਰਡ ਕਰਦੀ ਸੀ ਉਹਨਾਂ ਦਾ।
ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪ੍ਰਧਾਨ ਲਗਾਇਆ, ਉਦੋਂ ਕੁਝ ਨਾਰਾਜ਼ ਨਜ਼ਰ ਆ ਰਹੇ ਸੀ ਕਿ ਵੀ ਇਹ ਵੀ ਪ੍ਰਧਾਨ ਬਣਨ ਦੇ ਚਾਹਵਾਨ ਸੀਗੇ, ਇਹਨਾਂ ਨੇ ਕਿਹਾ ਮੈਨੂੰ ਨਹੀਂ ਬਣਾਇਆ, ਰਾਜਾ ਵੜਿੰਗ ਨੂੰ ਬਣਾਤਾ। ਕਿ ਲੱਗਦਾ ਕਿ ਉਹ ਵੀ ਨਾਰਾਜ਼ਗੀ ਹੋਊਗੀ ਕਿਤੇ ਨਾ ਕਿਤੇ?
ਨਹੀਂ, ਐਸੀ ਕੋਈ ਗੱਲ ਮੈਨੂੰ ਲੱਗਦੀ ਨਹੀਂ। ਰਾਜਾ ਵੜਿੰਗ ਨਾਲ ਬੜੇ ਅੱਛੇ ਟਾਕਿੰਗ ਟਰਮਸ 'ਤੇ ਸੀਗੇ। ਰਾਜਾ ਤਾਂ ਕੱਲ੍ਹ ਪ੍ਰਧਾਨ ਸਾਹਿਬ ਸਾਡੇ ਦੱਸ ਰਹੇ ਸਨ ਮੀਟਿੰਗ ਦੇ ਦੌਰਾਨ ਵੀ ਮੇਰੀ ਤਾਂ ਯਾਰ ਰਾਤ ਗੱਲ ਹੋਈ ਹੈ, ਮੈਨੂੰ ਤਾਂ ਦੱਸਦਾ ਰਿਹਾ ਵੀ ਇੰਝ ਹੋਵੇ ਇੰਝ ਹੋਵੇ। ਜੇ ਕੋਈ ਨਾਰਾਜ਼ਗੀ ਹੋਵੇ ਤਾਂ ਗੱਲਬਾਤ ਵੀ ਕਿਉਂ ਹੋਵੇ?
ਰਾਹੁਲ ਗਾਂਧੀ ਜੀ ਦੇ ਕਾਫੀ ਨੇੜੇ ਸੀਗੇ, ਤੁਹਾਡੀ party high command ਨਾਲ ਗੱਲਬਾਤ ਹੋਈ ਹੈ ਹੁਣ?
ਮੈਂ ਕਹਿੰਦਾ ਜੀ ਉਹਨਾਂ ਨੇ ਆਪਣੇ ਘਰ 'ਚ ਨਹੀਂ ਗੱਲ ਕੀਤੀ, ਹਾਈ ਕਮਾਂਡ ਔਰ ਦੋਸਤੀ 'ਚ ਤਾਂ ਕੀ ਗੱਲ ਕਰਨੀ।
ਬਿੱਟੂ ਜੀ ਦੇ ਪਰਿਵਾਰ ਚੋਂ ਕਿਸੇ ਨਾਲ ਗੱਲ ਹੋਈ ਹੈ?
ਮੇਰੀ ਕਿਸੇ ਨਾਲ ਕੀ ਗੱਲ ਹੋਣੀ ਜਦੋਂ ਉਹ ਚਲੇ ਹੀ ਗਏ। ਹੁਣ ਤਾਂ ਜਿੱਥੇ ਹੈਗੇ ਆ ਬਈ ਦੋਸਤ ਤੇਰਾ ਸੁੱਖ ਮੰਗਦੇ ਆ, ਬਾਕੀ ਜੋ ਸਾਡਾ ਕਰਮ ਹੈ ਆਪਣੀ ਪਾਰਟੀ 'ਚ ਰਹਿ ਕੇ ਉਹ ਅਸੀਂ ਕਰਮ ਨਿਭਾਵਾਂਗੇ ਪੂਰਾ।
ਕੀ ਲੱਗਦਾ ਕੁਝ ਲਾਲਚ ਕਰਕੇ ਗਏ ਨੇ?
ਯਾਰ ਇਹ ਤੁਸੀਂ ਉਹਨਾਂ ਨੂੰ ਪੁੱਛੋ, ਉਹਨਾਂ ਦੇ ਸਵਾਲ ਮੈਨੂੰ ਨਾ ਪੁੱਛੋ। ਅਸੀਂ ਤਿਆਰ ਬੈਠੇ ਹਾਂ, ਜੋ ਹਾਈ ਕਮਾਂਡ ਦਾ ਡਿਸੀਜਨ ਆਏਗਾ, ਜਿਹੜਾ ਕੈਂਡੀਡੇਟ ਆਏਗਾ, ਉਹਦੇ ਪਿੱਛੇ ਪੂਰੇ ਜ਼ੋਰ ਸ਼ੋਰ ਨਾਲ, ਪੂਰੇ ਦਮ ਨਾਲ ਲੜਾਈ ਲੜਾਂਗੇ, ਚਾਹੇ ਸਾਹਮਣੇ ਪਾਸਿਓਂ ਦੀ ਬਿੱਟੂ ਜੀ ਕਿਉਂ ਨਾ ਹੋਣ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਇਸ ਤਾਂ ਸਗੋਂ ਸੋਚਦੇ ਸੀ, ਕਸ਼ਮਕਸ਼ ਦੇ ਵਿੱਚ ਸੀਗੇ ਵੀ ਬੇਅੰਤ ਸਿੰਘ ਪਰਿਵਾਰ ਦੇ ਵਿੱਚੋਂ ਆ, ਤਿੰਨ ਵਾਰ ਸਿਟਿੰਗ ਐਮਐਲਏ ਰਿਹਾ ਵਾ, ਲੋਕ ਨਾਰਾਜ਼ ਬਹੁਤ ਨੇ, 2 ਲੱਖ ਤੋਂ ਸੀਟ ਹਾਰਦੀ ਸੀ, ਸਗੋਂ ਸਾਨੂੰ ਸੌਖਾ ਹੋ ਗਿਆ। ਤੁਸੀਂ ਲੁਧਿਆਣੇ ਤੋਂ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਉਹ ਸਟੇਟ ਲੀਡਰਸ਼ਿਪ 'ਚ ਹੈ, ਉਹ ਸਾਡੀ ਜਿਹੜੀ ਸਕਰੀਨਿੰਗ ਕਮੇਟੀ ਹੈ ਉਹਦੇ 'ਚ ਵੀ ਬਹਿੰਦੇ ਉੱਠਦੇ ਆ, ਉਹਨਾਂ ਕੋਲ ਸਰਵੇ ਰਿਪੋਰਟਾਂ ਵੀ ਹੋਣਗੀਆਂ, ਕੀ ਸੋਚਦੇ ਆ ਕੀ ਨਹੀਂ। ਅਸੀਂ ਤਾਂ ਬਿੱਟੂ ਜੀ ਵਾਸਤੇ ਵੀ ਪੂਰੇ ਤਨਦੇਹੀ ਨਾਲ ਮਿਹਨਤ ਕਰਦੇ ਸੀਗੇ। ਉਦੋਂ ਵਰਕਰ ਥੋੜ੍ਹਾ ਜਿਹਾ ਜ਼ਰੂਰ ਸਲੋ ਸੀਗਾ, ਚੁੱਪ ਸੀਗਾ ਫੋਰ ਸਰਟਨ ਰੀਜ਼ਨਸ, ਬਈ ਬਿੱਟੂ ਜੀ ਵਾਸਤੇ ਕੀ ਸਫਾਈਆਂ ਦਈਏ ਲੋਕਾਂ ਕੋਲ ਜਾ ਕੇ। ਹੁਣ ਤਾਂ ਉਹ ਪੱਬਾਂ ਭਾਰ ਹੋਇਆ ਫਿਰਦਾ, ਤੇ ਜੇ ਫੌਜ ਹੀ ਲੜਨ ਮਰਨ ਨੂੰ ਤਿਆਰ ਹੋ ਜਾਏ, ਹਰ ਬੰਦਾ ਐਮਪੀ ਬਣ ਕੇ ਆਪ ਲੜਾਈ ਲੜਨ ਨੂੰ, ਤਾਂ ਫਿਰ ਲੜਾਈ ਬੜੀ ਸੌਖੀ ਹੈ ਸਾਹਿਬ।
ਕੁਝ ਹੋਰ ਬੰਦਿਆਂ ਦੀ ਲੀਡਰ ਦੇ ਵਿੱਚ ਚਰਚਾਵਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਜਾ ਸਕਦਾ, ਉਹਨਾਂ ਵਿੱਚ ਇੱਕ ਨਾਮ ਤੁਹਾਡਾ ਵੀ ਹੈਗਾ।
<laughs> ਮੇਰਾ ਨਾਂ ਤਾਂ ਯਾਰ ਤੁਸੀਂ ਜਾਂ ਤੁਹਾਡੀ ਜਮਾਤ ਹਰ ਸਾਲ ਕਿਸੇ ਨਾ ਕਿਸੇ ਪਾਰਟੀ 'ਚ ਜੋੜ ਦਿੰਦੀ ਹੈ। 2 ਸਾਲ ਪਹਿਲਾਂ ਤੁਸੀਂ ਆਮ ਆਦਮੀ ਪਾਰਟੀ 'ਚ ਮੈਨੂੰ ਭੇਜ ਰਹੇ ਸੀਗੇ, ਉਸ ਤੋਂ ਪਹਿਲਾਂ 2 ਸਾਲ ਪਹਿਲਾਂ ਮੈਨੂੰ ਅਕਾਲੀ ਦਲ 'ਚ ਭੇਜ ਰਹੇ ਸੀਗੇ। ਤੋ ਇਹ ਸਭ ਬੇਕਾਰ ਦੀਆਂ ਗੱਲਾਂ ਆ।
ਹੁਣ ਐਮਪੀ ਕੌਣ ਹੋਵੇਗਾ ਲੁਧਿਆਣੇ ਤੋਂ?
ਜਿਹਨੂੰ ਲੋਕ ਵੋਟਾਂ ਪਾਉਣਗੇ ਯਾਰ, ਇਹ ਸਵਾਲ ਤਾਂ ਪੁੱਛਣਾ ਹੀ ਨਹੀਂ ਬਣਦਾ।
ਤੁਸੀਂ ਚਾਹਵਾਨ ਹੋ ਲੜਨ ਦੇ?
ਜੋ ਪਾਰਟੀ ਹੁਕਮ ਲਾਏਗੀ।
ਤੁਹਾਡੇ ਵੱਲੋਂ ਤਿਆਰੀ ਹੈ ਪੂਰੀ?
ਤਿਆਰੀ ਹੁਣ ਮੈਂ ਤੈਨੂੰ ਦੱਸ ਕੇ ਥੋੜ੍ਹੀ ਕਰਨੀ ਹੈ ਯਾਰ, ਸਾਡੀ ਪਾਰਟੀ ਦੀ ਪੂਰੀ ਤਿਆਰੀ ਹੈ। ਜਿਹੜਾ ਕੈਂਡੀਡੇਟ ਆਏਗਾ ਉਹਦੇ ਪਿੱਛੇ ਵਰਕਰ ਔਰ ਸਾਡੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਮੈਂ ਕਿਹਾ ਅੱਡੀਆਂ ਚੁੱਕ ਕੇ ਲੜਨ ਨੂੰ ਤਿਆਰ ਹੈ।
ਸੋ ਬਿਲਕੁਲ ਇਸ ਸਾਡੇ ਨਾਲ ਸਾਬਕਾ ਮੰਤਰੀ Bharat Bhushan Ashu, ਜਿਨ੍ਹਾਂ ਦਾ ਇਹ ਕਹਿਣਾ ਕਿ ਵਰਕਰ ਬਹੁਤ ਨਾਰਾਜ਼ ਨਜ਼ਰ ਆ ਰਹੇ ਸੀ, ਕਿਉਂਕਿ ਬਿੱਟੂ ਜੀ ਦੀ ਇੱਕ ਖਾਸੀਅਤ ਹੈ ਕਿ ਉਹ ਫੋਨ ਨਹੀਂ ਕਿਸੇ ਦਾ ਚੁੱਕਦੇ, ਚਾਹੇ ਉਹ congress ਦੇ ਲੀਡਰ ਹੋਣ ਜਾਂ ਫਿਰ congress ਦੇ ਵਰਕਰ ਹੋਣ। ਤਾਂ ਵਰਕਰਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਨਾਰਾਜ਼ਗੀ ਸੀ, ਹੁਣ ਵਰਕਰ ਜਿਹੜੇ ਨੇ ਪੱਬਾਂ ਭਾਰ ਹੋਏ ਨੇ, ਤਾਂ ਲੁਧਿਆਣੇ ਦੀ ਸੀਟ ਹੈ ਜਿਹੜੀ ਕਿ ਉਹ ਜਿੱਤ ਕੇ ਪਾਰਟੀ ਦੀ ਝੋਲੀ ਪਾਉਣਗੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।